ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਇਹ ਜਿਹੜੀ ਕਵਿਤਾ ਮੈਂ ਬਣਾਈ, ਗੁਰਦੁਆਰਾ ਸਾਹਿਬ ਤੋਂ ਆਣ ਕੇ ਬਣਾਈ ਆ। ਗ੍ਰੰਥੀ ਸਾਹਿਬ ਬੜੇ ਪੂਜਣਯੋਗ ਹੁੰਦੇ ਆ, ਜਿਹੜੇ ਸਾਨੂੰ ਗੁਰਬਾਣੀ ਸੁਣਾਉਂਦੇ ਆ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਤੇ ਮਹਾਰਾਜ ਕਿਰਪਾ ਕਰਨ, ਉਹਨਾਂ ਸਦਾ ਚੜ੍ਹਦੀ ਕਲਾ ਰੱਖਣ, ਮਨਜੀਤ ਸਿੰਘ ਦੀ ਵੀ, ਸਾਰੇ ਰਾਗੀਆਂ ਦੀ, ਪਾਠੀਆਂ ਦੀ, ਗ੍ਰੰਥੀ ਸਿੰਘਾਂ ਦੀ ਜੀ। ਕਵਿਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੱਲ ਮੈਂ ਆ ਕਰਦੀ ਜੋ ਦੁਨੀਆ ਵਿੱਚ ਚੱਲਦਾ ਏ, ਗ੍ਰੰਥੀ ਸਿੰਘ ਨੂੰ ਨਾ ਕੋਈ ਪੁੱਛੇ ਗੁਜ਼ਾਰਾ ਕਿੱਦਾਂ ਚੱਲਦਾ ਏ। ਪਾਠੀ ਸਿੰਘ ਨੂੰ ਨਾ ਕੋਈ ਪੁੱਛੇ ਗੁਜ਼ਾਰਾ ਕਿੱਦਾਂ ਚੱਲਦਾ ਏ। 2 ਵਜੇ ਇਸ਼ਨਾਨ ਕਰ ਪਹਿਲਾਂ ਦੇਗ ਬਣਾਵੇ ਜੀ, ਸਾਰਾ ਟੱਬਰ ਜਾਗੇ ਨਾ ਨੀਂਦ ਕਿਸੇ ਨੂੰ ਆਵੇ ਜੀ। ਲੇਟ ਕਦੇ ਨਾ ਹੋ ਜਾਈਏ ਦਿਲ ਰਹਿੰਦਾ ਡਰਦਾ ਜੀ। ਗ੍ਰੰਥੀ ਸਿੰਘ ਨੂੰ ਨਾ ਕੋਈ ਪੁੱਛੇ ਗੁਜ਼ਾਰਾ ਕਿੱਦਾਂ ਚੱਲਦਾ ਜੀ। ਪਾਠੀ ਸਿੰਘ ਨੂੰ ਨਾ ਕੋਈ ਪੁੱਛੇ ਗੁਜ਼ਾਰਾ ਕਿੱਦਾਂ ਚੱਲਦਾ ਜੀ। ਅੰਮ੍ਰਿਤ ਵੇਲੇ ਉੱਠ ਕੇ ਫਿਰ ਉਹ ਬਾਣੀ ਪੜ੍ਹਦੇ ਜੀ, ਦੇਈ ਜਾਣ ਪਰਚੀਆਂ ਫਿਰ ਅਰਦਾਸਾਂ ਕਰਦੇ ਜੀ। ਗ੍ਰੰਥੀ ਸਿੰਘ ਦੀ ਸੁੱਖ ਤਾਂ ਕੋਈ ਵਿਰਲਾ ਮੰਗਦਾ ਜੀ। ਗ੍ਰੰਥੀ ਸਿੰਘ ਦੀ ਸੁੱਖ ਤਾਂ ਕੋਈ ਵਿਰਲਾ ਮੰਗਦਾ ਜੀ। ਪਾਠੀ ਸਿੰਘ ਨੂੰ ਪੁੱਛੋ ਗੁਜ਼ਾਰਾ ਕਿੱਦਾਂ ਚੱਲਦਾ ਜੀ। ਗ੍ਰੰਥੀ ਸਿੰਘ ਨੂੰ ਪੁੱਛੋ ਗੁਜ਼ਾਰਾ ਕਿੱਦਾਂ ਚੱਲਦਾ ਜੀ। ਉਹ ਵੀ ਟੱਬਰ ਵਾਲੇ, ਰਿਸ਼ਤੇਦਾਰੀਆਂ ਵਾਲੇ ਜੀ, ਫੀਸ ਦੇਣ ਸਕੂਲਾਂ ਦੀ ਉਹ ਕਿਵੇਂ ਵਿਚਾਰੇ ਜੀ। ਫੀਸ ਦੇਣ ਸਕੂਲਾਂ ਦੀ ਉਹ ਕਿਵੇਂ ਵਿਚਾਰੇ ਜੀ। ਹਾਂਡੇ ਸਾਂਡੇ ਜ਼ਿੰਦਗੀ ਦੇ ਵਿੱਚ ਕਿਵੇਂ ਹੈ ਕਰਦਾ ਜੀ। ਗ੍ਰੰਥੀ ਸਿੰਘ ਨੂੰ ਪੁੱਛੋ ਗੁਜ਼ਾਰਾ ਕਿੱਦਾਂ ਕਰਦਾ ਜੀ। ਪਾਠੀ ਸਿੰਘ ਨੂੰ ਪੁੱਛੋ ਗੁਜ਼ਾਰਾ ਕਿੱਦਾਂ ਕਰਦਾ ਜੀ। ਵਾਹਿਗੁਰੂ ਜੀ, ਲਿਖਣ ਦੇ ਵਿੱਚ ਕੋਈ ਭੁੱਲ ਚੁੱਕ ਹੋ ਗਈ ਹੋਵੇ ਮੇਰੇ ਤੋਂ ਵੱਧ ਘੱਟ, ਤੇ ਮੈਨੂੰ ਮਾਫ਼ੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।